ਭਾਵੇਂ ਚਿਹਰੇ ਤੇ ਪਿੰਪਲਸ ਹੋ ਗਏ ਨੇ, ਚਾਹੇ ਕਿ ਟੈਨਿੰਗ ਬਹੁਤ ਜ਼ਿਆਦਾ ਹੋ ਗਈ ਹੈ, ਜਾਂ ਫਿਰ ਡਰਾਈ ਸਕਿਨ ਬਹੁਤ ਜ਼ਿਆਦਾ ਹੈ, ਜਾਂ ਫਿਰ ਹੇਅਰਸ ਜੋ ਹੈ ਤੁਹਾਡੇ ਬਹੁਤ ਹੀ ਜ਼ਿਆਦਾ ਡਰਾਈ ਔਰ ਬੇਜਾਨ ਜਿਹੇ ਹੋ ਗਏ ਨੇ, ਇਹਨਾਂ ਸਭ ਪ੍ਰੋਬਲਮਸ ਦੇ ਲਈ ਤੁਹਾਡੀ ਮਦਦ ਕਰੇਗਾ ਨਾਰੀਅਲ ਦਾ ਤੇਲ, ਯਾਨੀ ਕਿ ਕੋਕੋਨਟ ਆਇਲ। ਜੀ ਹਾਂ, ਕਿਉਂਕਿ ਜਿਹੜਾ ਨਾਰੀਅਲ ਤੇਲ ਹੈ, ਇਸ ਦੇ ਵਿੱਚ ਬਹੁਤ ਸਾਰੇ ਗੁਣ ਨੇ। ਅਗਰ ਅਸੀਂ ਮੋਟੇ ਤੌਰ ਤੇ ਗੱਲ ਕਰੀਏ, ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਲ ਹੈ, ਇਸ ਦੇ ਵਿੱਚ ਬਹੁਤ ਅੱਛੇ vitamins, vitamin E, vitamin A ਤੁਹਾਨੂੰ ਮਿਲ ਜਾਂਦਾ ਹੈ, ਜੋ ਕਿ ਬਹੁਤ ਅੱਛੇ ਐਂਟੀਆਕਸੀਡੈਂਟ ਨੇ। ਇਸ ਵਿੱਚ ਬਹੁਤ ਚੰਗੀ ਮਾਤਰਾ ਦੇ ਵਿੱਚ ਲੌਰਿਕ ਐਸਿਡ ਮਿਲ ਜਾਂਦਾ ਹੈ, ਆਇਰਨ ਅਤੇ ਚੰਗੀ ਮਾਤਰਾ ਵਿੱਚ ਇਹਨਾਂ ਸਭ ਚੀਜ਼ਾਂ ਦੇ ਹੋਣ ਕਰਕੇ ਸਾਡੀ ਸਕਿਨ ਨੂੰ ਹੈਲਦੀ ਰੱਖਣ ਦੇ ਵਿੱਚ, ਸਾਡੇ ਹੇਅਰਸ ਨੂੰ ਹੈਲਦੀ ਰੱਖਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਤੇ ਅੱਜ ਮੈਂ ਤੁਹਾਨੂੰ ਨਾਰੀਅਲ ਦੇ ਤੇਲ ਦੇ ਨਾਲ ਹੀ ਪੰਜ ਫੇਸ ਪੈਕਸ ਦੱਸਣ ਜਾ ਰਹੀ ਹਾਂ, ਜੋ ਤੁਸੀਂ ਰੈਗੂਲਰ ਲਗਾਉਂਦੇ ਹੋ। ਅਲੱਗ-ਅਲੱਗ ਪ੍ਰੋਬਲਮਸ ਲਈ ਮੈਂ ਅਲੱਗ-ਅਲੱਗ ਫੇਸ ਪੈਕ ਦੱਸੂੰਗੀ। ਇਸ ਨੂੰ ਅਗਰ ਤੁਸੀਂ ਲਗਾ ਲੈਂਦੇ ਹੋ, ਇਸ ਨੂੰ ਆਪਾਂ ਫੇਸ ਪੈਕ ਨਾ ਕਰਕੇ ਨਾਰੀਅਲ ਦੇ ਤੇਲ 'ਚ, ਕਿਉਂਕਿ ਕੁਝ ਚੀਜ਼ਾਂ ਆਪਾਂ ਐਡ ਕਰਨੀਆਂ, ਫੇਸ ਤੇ ਲਗਾਉਣੀਆਂ, ਜਿਸ ਦੇ ਨਾਲ ਜਿਨ੍ਹਾਂ ਦੀ ਡਰਾਈ ਸਕਿਨ ਹੈ ਉਹ ਠੀਕ ਹੋ ਜਾਏਗੀ, ਪਿੰਪਲਸ ਦੀ ਪ੍ਰੋਬਲਮ ਹੈ ਉਹ ਠੀਕ ਹੋ ਜਾਏਗੀ, ਟੈਨਿੰਗ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਅਲੱਗ ਤੋਂ ਮੈਂ ਆਪਾਂ ਗੱਲ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਨਾਲ ਉਹ ਵੀ ਮਿਸ਼ਰਣ ਤਿਆਰ ਕਰਨਾ ਹੈ। ਸੋ ਰੈਡੀ ਹੋ ਜਾਓ ਜੀ, ਅਲੱਗ-ਅਲੱਗ ਜਿਹੜੇ ਹੋਮ ਰੈਮਡੀਜ਼ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਕਿ ਕਿਵੇਂ ਤੁਸੀਂ ਨਾਰੀਅਲ ਤੇ ਤੇਲ ਦਾ ਫਾਇਦਾ ਲੈ ਸਕਦੇ ਹੋ, ਜੋ ਬਹੁਤ ਮਹਿੰਗੇ ਮਹਿੰਗੇ ਬਿਊਟੀ ਪ੍ਰੋਡਕਟਸ ਵੀ ਤੁਹਾਡੇ ਤੁਹਾਡੇ ਚਿਹਰੇ ਤੇ ਅਸਰ ਨਹੀਂ ਪਾ ਪਾ ਰਹੇ ਨਾ, ਨਾਰੀਅਲ ਦਾ ਤੇਲ ਤੇ ਘਰ ਦੀਆਂ ਹੀ ਕੁਝ ਚੀਜ਼ਾਂ ਤੁਸੀਂ ਮਿਲਾ ਕੇ ਆਪਣੇ ਚਿਹਰੇ ਤੇ ਬਹੁਤ ਹੀ ਖੂਬਸੂਰਤ ਨਿਖਾਰ ਲਿਆ ਸਕਦੇ ਹੋ। ਅਨਈਵਨ ਸਕਿਨ ਟੋਨ ਹੋ ਗਈ ਹੈ ਤੁਹਾਡੀ, ਉਸ ਨੂੰ ਵੀ ਬਹੁਤ ਤੁਸੀਂ ਵਧੀਆ ਆਪਣੀ ਸਕਿਨ ਟੋਨ ਬਣਾ ਸਕਦੇ ਹੋ। ਸਿਹਤਮੰਦ ਸਮੂਥ ਸਕਿਨ ਤੁਹਾਡੀ ਨਜ਼ਰ ਆਉਣ ਵਾਲੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਜਿਨ੍ਹਾਂ ਦੀ ਫੇਸ ਤੇ ਪਿੰਪਲਸ ਦੀ, ਐਕਨੇ ਦੀ ਜਾਂ ਸਕਿਨ ਇਨਫੈਕਸ਼ਨ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤਾਂ ਤੁਸੀਂ ਥੋੜਾ ਜਿਹਾ ਦਹੀਂ ਲੈਣਾ, ਉਸ ਦੇ ਵਿੱਚ ਨਾਰੀਅਲ ਦਾ ਤੇਲ, ਚਾਰ ਪੰਜ ਬੂੰਦਾਂ ਨਿੰਬੂ ਦੀਆਂ ਐਡ ਕਰ ਲਓ ਤੇ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਆਪਣੇ ਫੇਸ ਤੇ ਅਪਲਾਈ ਕਰਨਾ ਹੈ। ਪੰਦਰਾਂ ਵੀਹ ਮਿੰਟ ਲਗਾ ਕੇ ਰੱਖੋ, ਉਸ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਤੁਸੀਂ ਧੋ ਲਓ। ਇਹ ਅਗਰ ਤੁਸੀਂ ਰੈਗੂਲਰ ਲਗਾਉਂਦੇ ਹੋ ਨਾ, ਤੁਹਾਨੂੰ ਇੱਕਦਮ ਆਪਣੇ ਚਿਹਰੇ ਤੇ ਬਹੁਤ ਨਿਖਾਰ ਆਉਣ ਵਾਲਾ ਹੈ। ਦਹੀਂ ਦੇ ਕੁਝ ਅਜਿਹੇ ਗੁਣ ਹੁੰਦੇ ਨੇ ਜੋ ਸਕਿਨ ਨੂੰ ਬ੍ਰਾਈਟ ਕਰਨ ਦੇ ਵਿੱਚ ਤੁਹਾਡੀ ਮਦਦ ਕਰੇਗਾ। ਔਰ ਨਾਰੀਅਲ ਦੇ ਤੇਲ ਦੀ ਆਪਾਂ ਗੱਲ ਕਰੀਏ, ਇਸ ਦੇ ਤਾਂ ਮੈਂ ਫਾਇਦੇ ਤੁਹਾਨੂੰ ਦੱਸ ਹੀ ਚੁੱਕੀ ਹਾਂ। ਵਿਟਾਮਿਨ ਏ ਹੈ, ਵਿਟਾਮਿਨ ਈ ਹੈ ਚੰਗੀ ਮਾਤਰਾ ਦੇ ਵਿੱਚ, ਜੋ ਕਿ ਐਂਟੀਆਕਸੀਡੈਂਟ ਹੈ ਔਰ ਸਾਡੀ ਜੋ ਹੈ ਏਜਿੰਗ ਦੇ ਪ੍ਰੋਸੈਸ ਨੂੰ ਸਲੋ ਡਾਊਨ ਕਰ ਦਿੰਦਾ ਹੈ ਨਾਰੀਅਲ ਦਾ ਤੇਲ। ਨਿੰਬੂ ਹੈ, ਐਂਟੀ ਬੈਕਟੀਰੀਅਲ ਹੈ, ਇਸ ਲਈ ਸਾਡੇ ਫੇਸ ਤੇ ਕੋਈ ਵੀ ਬੈਕਟੀਰੀਅਲ ਇਨਫੈਕਸ਼ਨ ਹੋਈ ਪਈ ਹੈ, ਉਸ ਦੇ ਨਾਲ ਉਹ ਠੀਕ ਹੋਣ ਵਾਲਾ। ਤੇ ਇਹ ਜਦੋਂ ਮਿਸ਼ਰਣ ਸਾਰੀਆਂ ਚੀਜ਼ਾਂ ਤੁਸੀਂ ਫੇਸ ਤੇ ਲਗਾਉਂਦੇ ਹੋ ਤਾਂ ਤੁਸੀਂ ਖੁਦ ਸਮਝ ਸਕਦੇ ਹੋ ਕਿੰਨਾ ਫਾਇਦਾ ਇਸ ਦੇ ਨਾਲ ਤੁਹਾਨੂੰ ਮਿਲਣ ਜਾ ਰਿਹਾ ਹੈ। ਅਗਲੀ ਮੈਂ ਗੱਲ ਕਰਾਂ ਜੋ ਹੈ ਨਾਰੀਅਲ ਦੇ ਤੇਲ ਦੇ ਵਿੱਚ ਤੁਸੀਂ ਥੋੜੀ ਜਿਹੀ ਹਲਦੀ ਔਰ ਇਸ ਦੇ ਨਾਲ ਹੀ ਸ਼ਹਿਦ ਮਿਲਾ ਲਓ ਔਰ ਥੋੜਾ ਜਿਹਾ ਨਿੰਬੂ ਦੀਆਂ ਦੋ ਤਿੰਨ ਚਾਰ ਬੂੰਦਾਂ ਤੁਸੀਂ ਐਡ ਕਰ ਲਓ। ਕੀ ਕੀ ਪਾਇਆ? ਨਾਰੀਅਲ ਦਾ ਤੇਲ, ਇਸ ਦੇ ਵਿੱਚ ਸ਼ਹਿਦ, ਹਲਦੀ ਅਤੇ ਨਿੰਬੂ ਦਾ ਰਸ। ਇੱਥੇ ਧਿਆਨ ਜ਼ਰੂਰ ਰੱਖਣਾ, ਜਿਹੜੀ ਹਲਦੀ ਹੈ ਪਿਓਰ ਹੋਵੇ। ਕਈ ਵਾਰੀ ਮਾਰਕੀਟ ਵਿੱਚ ਜਿਹੜੀ ਹਲਦੀ ਆਂਦੀ ਉਸ ਵਿੱਚ ਕਲਰ ਮਿਕਸ ਕੀਤਾ ਗਿਆ ਹੁੰਦਾ ਹੈ ਤੇ ਜੇ ਕਲਰ ਮਿਕਸ ਹੋਇਆ ਤਾਂ ਫੇਸ ਤੇ ਜੋ ਹੈ ਕਈ ਵਾਰ ਉਸਦਾ ਕਲਰ ਚੜ ਜਾਂਦਾ ਹੈ। ਸੋ ਸ਼ੁੱਧ ਹਲਦੀ ਹੈ ਤਾਂ ਹੀ ਤੁਸੀਂ ਇਸ ਦੇ ਵਿੱਚ ਪਾਓ, ਅਦਰਵਾਈਜ਼ ਤੁਸੀਂ ਕੱਲਾ ਨਾਰੀਅਲ ਦਾ ਤੇਲ, ਸ਼ਹਿਦ ਔਰ ਨਿੰਬੂ ਦਾ ਰਸ ਪਾ ਸਕਦੇ ਹੋ। ਇਸ ਮਿਸ਼ਰਣ ਨੂੰ ਫੇਸ ਤੇ ਦਸ ਮਿੰਟ ਲਗਾ ਕੇ ਰੱਖਣਾ ਹੈ ਔਰ ਫਿਰ ਤੁਸੀਂ ਇਸ ਨੂੰ ਨਾਰਮਲ ਪਾਣੀ ਦੇ ਨਾਲ ਜੋ ਹੈ ਹਟਾ ਦੇਣਾ। ਪਰ ਮੈਂ ਇੱਥੇ ਵੀ ਕਹਿਣਾ ਚਾਹੂੰਗੀ, ਜਿਨ੍ਹਾਂ ਦੀ ਆਇਲੀ ਸਕਿਨ ਹੈ ਉਹ ਦੇਖੋ ਬਹੁਤ ਜ਼ਿਆਦਾ ਧਿਆਨ ਦੇਣ ਕਿ ਡਾਇਰੈਕਟ ਨਾਰੀਅਲ ਦਾ ਤੇਲ ਕਦੀ ਵੀ ਤੁਸੀਂ ਫੇਸ ਤੇ ਨਹੀਂ ਲਗਾਉਣਾ ਹੈ, ਕਿਉਂਕਿ ਉਸ ਦੇ ਨਾਲ ਜਿਹੜੇ ਆਇਲੀ ਸਕਿਨ ਵਾਲਿਆਂ ਦੇ ਜਿਹੜੀ ਪੋਰਸ ਹੈ ਉਹ ਬਹੁਤ ਜ਼ਿਆਦਾ ਭਰ ਜਾਂਦੇ ਹੈ ਆਇਲ ਦੇ ਨਾਲ ਤੇ ਫਿਰ ਬੰਦ ਹੋ ਜਾਂਦੇ ਨੇ ਪੋਰਸ, ਫਿਰ ਜਿਸ ਕਰਕੇ ਪਿੰਪਲਸ ਦੀ ਪ੍ਰੋਬਲਮ ਹੋ ਜਾਂਦੀ ਹੈ। ਜੇਕਰ ਤੁਸੀਂ ਨਾਰੀਅਲ ਦਾ ਤੇਲ ਫੇਸ ਤੇ ਅਪਲਾਈ ਕਰਦੇ ਵੀ ਹੋ ਤਾਂ ਉਸ ਨੂੰ ਕਲੀਨ ਅੱਛੀ ਤਰ੍ਹਾਂ ਨਾਲ ਤੁਸੀਂ ਜ਼ਰੂਰ ਕਰ ਲੈਣਾ ਹੈ, ਤਾਂ ਕਿ ਬਿਲਕੁਲ ਵੀ ਬਾਅਦ ਵਿੱਚ ਜੋ ਹੈ ਜਿਹੜੀ ਵੀ ਰੈਮੇਡੀ ਤੁਸੀਂ ਕੀਤੀ ਹੈ ਉਸ ਤੋਂ ਬਾਅਦ ਨਾਰੀਅਲ ਦਾ ਤੇਲ ਫੇਸ ਤੇ ਬਾਕੀ ਬਚਿਆ ਨਾ ਰਹੇ, ਪੋਰਸ ਤੁਹਾਡੇ ਬੰਦ ਨਹੀਂ ਹੋਣੇ ਚਾਹੀਦੇ। ਅੱਗੋਂ ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸਣ ਜਾ ਰਹੀ ਹਾਂ, ਜੋ ਰਾਤ ਭਰ ਚਿਹਰੇ ਤੇ ਲਗਾ ਕੇ ਅਗਰ ਤੁਸੀਂ ਸੌਂਦੇ ਹੋ, ਅੱਗੋਂ ਸਰਦੀਆਂ ਆ ਰਹੀਆਂ, ਵੈਸੇ ਹੀ ਡਰਾਈ ਸਕਿਨ ਦੀ ਪ੍ਰੋਬਲਮ ਬਹੁਤ ਜਣਿਆਂ ਨੂੰ ਹੋ ਜਾਂਦੀ ਹੈ। ਸੋ ਨਾਰੀਅਲ ਦਾ ਜਿਹੜਾ ਤੇਲ ਹੈ ਇਸ ਦੇ ਵਿੱਚ ਸ਼ਹਿਦ ਮਿਲਾ ਕੇ, ਥੋੜਾ ਜਿਹਾ ਨਾਰੀਅਲ ਦਾ ਤੇਲ ਤੇ ਥੋੜਾ ਜਿਹਾ ਸ਼ਹਿਦ, ਤੁਹਾਡਾ ਇੱਕ ਸੀਰਮ ਦੀ ਤਰ੍ਹਾਂ ਰੈਡੀ ਹੋ ਜਾਏਗਾ। ਇਸ ਨੂੰ ਮਿਲਾ ਕੇ ਤੁਸੀਂ ਚਿਹਰੇ ਤੇ ਲਗਾਉਣਾ ਹੈ, ਰਾਤ ਭਰ ਲਗਾ ਕੇ ਰੱਖਣਾ ਹੈ, ਸਵੇਰੇ ਉੱਠ ਕੇ ਤੁਸੀਂ ਧੋ ਲੈਣਾ ਹੈ ਔਰ ਤੁਸੀਂ ਦੇਖੋਗੇ ਕਿੰਨੀ ਹਾਈਡਰੇਟ ਸਕਿਨ ਤੁਹਾਨੂੰ ਮਿਲਣ ਵਾਲੀ ਹੈ, ਸਮੂਥ ਇੱਕਦਮ ਸੌਫਟ ਸਕਿਨ ਤੁਹਾਨੂੰ ਮਿਲਣ ਵਾਲੀ ਹੈ। ਸੋ ਇੱਥੇ ਕੁਆਂਟੀਟੀ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਬਹੁਤ ਜ਼ਿਆਦਾ ਥੱਪ ਥੱਪ ਕੇ ਨਹੀਂ ਸੋਣਾ ਕਿ ਤੁਹਾਡਾ ਸਰਾਣਾ ਹੀ ਹੈ ਉਹੀ ਗੰਦਾ ਹੋ ਜਾਏ। ਸੋ ਜਿਵੇਂ ਅੱਜਕੱਲ ਅਸੀਂ ਸਿਰਮ ਯੂਜ਼ ਕਰਦੇ ਹਾਂ, ਬਸ ਉਸ ਤਰੀਕੇ ਨਾਲ ਥੋੜਾ ਜਿਹਾ ਤੁਸੀਂ ਕੁਝ ਬੂੰਦਾਂ ਨਾਰੀਅਲ ਦੇ ਤੇਲ ਦੀਆਂ ਲਈਆਂ ਔਰ ਕੁਝ ਕੁ ਬੂੰਦਾਂ ਤੁਸੀਂ ਸ਼ਹਿਦ ਦੀਆਂ ਲਓ, ਮਿਕਸ ਕਰੋ ਔਰ ਫੇਸ ਤੇ ਲਗਾਓ, ਸਾਰੀ ਰਾਤ ਲਗਾ ਕੇ ਰੱਖੋ ਔਰ ਸਵੇਰੇ ਤੁਸੀਂ ਜਦੋਂ ਧੋਓਗੇ ਨਾ ਤਾਂ ਤੁਹਾਨੂੰ ਅਲੱਗ ਹੀ ਨਿਖਾਰ ਆਪਣੇ ਫੇਸ ਤੇ ਜ਼ਰੂਰ ਨਜ਼ਰ ਆਉਣ ਵਾਲਾ ਹੈ। ਸੋ ਸਰਦੀਆਂ ਦੇ ਵਿੱਚ ਇਹ ਲਗਾਤਾਰ ਅਸੀਂ ਕਈ ਤਰ੍ਹਾਂ ਦੀ ਹੋਮ ਰੈਮਡੀਜ਼ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਅਸੀਂ ਆਪਣੇ ਮੋਇਸਚਰ ਵਧੀਆ ਬਣਾ ਕੇ ਰੱਖੀਏ, ਹਾਈਡਰੇਟ ਸਕਿਨ ਨੂੰ ਰੱਖੀਏ। ਇਹ ਉਸ ਦੇ ਵਿੱਚ ਇੱਕ ਬਹੁਤ ਅੱਛੀ ਰੈਮੇਡੀ ਤੁਹਾਡੇ ਲਈ ਰਹਿਣ ਵਾਲੀ ਹੈ। ਅੱਗੋਂ ਮੈਂ ਗੱਲ ਕਰਾਂ ਜਿਨ੍ਹਾਂ ਦੀ ਟੈਨਿੰਗ ਹੋ ਗਈ ਹੈ ਨਾ ਫੇਸ ਤੇ ਬਹੁਤ ਜ਼ਿਆਦਾ, ਟੈਨ ਰਿਮੂਵਲ ਦੇ ਲਈ ਵੀ ਤੁਸੀਂ ਨਾਰੀਅਲ ਦਾ ਤੇਲ ਯੂਜ਼ ਕਰਨਾ ਹੈ। ਕਿਵੇਂ ਤਾਂ ਸਮਝ ਲਓ ਇਸ ਨੂੰ। ਤੁਸੀਂ ਨਾਰੀਅਲ ਦਾ ਤੇਲ ਲੈਣਾ ਹੈ, ਇਸ ਦੇ ਵਿੱਚ ਚਾਰ ਪੰਜ ਬੂੰਦਾਂ ਨਿੰਬੂ ਦੇ ਰਸ ਦੀਆਂ ਪਾ ਦੇਣੀਆਂ, ਇਹਨੂੰ ਮਿਕਸ ਕਰੋ ਔਰ ਆਪਣੇ ਫੇਸ ਤੇ ਤੁਸੀਂ ਜਦੋਂ ਲਗਾਓਗੇ ਦਸ ਪੰਦਰਾਂ ਮਿੰਟ ਲਗਾ ਕੇ ਰੱਖੋ, ਉਸ ਤੋਂ ਬਾਅਦ ਤੁਸੀਂ ਇਸ ਨੂੰ ਨਾਰਮਲ ਪਾਣੀ ਨਾਲ ਧੋ ਲੋਗੇ ਤਾਂ ਇਹ ਤੁਹਾਡਾ ਜੋ ਹੈ ਟੈਨ ਰਿਮੂਵਲ ਦਾ ਕੰਮ ਕਰਨ ਵਾਲਾ ਹੈ। ਦੇਖੋ ਕਿੰਨਾ ਆਸਾਨ ਜਿਹਾ ਘਰੇਲੂ ਨੁਸਖਾ ਹੈ ਜਿਸ ਨੂੰ ਤੁਸੀਂ ਘਰੇ ਹੀ ਬਣਾ ਲੈਣਾ ਹੈ, ਚਿਹਰੇ ਤੇ ਲਗਾ ਲੈਣਾ ਹੈ ਤੇ ਇਸ ਦੇ ਨਾਲ ਹੀ ਤੁਹਾਡੀ ਟੈਨਿੰਗ ਜੋ ਹੈ ਦੂਰ ਹੋਣ ਵਾਲੀ ਹੈ। ਸਿਰਫ ਚਿਹਰਾ ਹੀ ਨਹੀਂ, ਅਗਰ ਤੁਹਾਡੀ ਬਾਹਾਂ ਤੇ, ਪੈਰਾਂ ਤੇ, ਹੱਥਾਂ ਤੇ ਕਿਤੇ ਵੀ ਟੈਨਿੰਗ ਹੋਈ ਹੈ ਤਾਂ ਤੁਸੀਂ ਇਸ ਮਿਸ਼ਰਣ ਨੂੰ ਜੋ ਹੈ ਬਣਾ ਕੇ ਲਗਾ ਸਕਦੇ ਹੋ। ਅੱਗੋਂ ਗੱਲ ਕਰੀਏ ਨਾ, ਆਪਾਂ ਅੱਜਕੱਲ ਦੇਖਦੇ ਹਾਂ ਕਿ ਮੇਕਅਪ ਜਿਵੇਂ ਅਸੀਂ ਸਾਰੇ ਕਰਦੇ ਹਾਂ ਤੇ ਮੇਕਅਪ ਰਿਮੂਵ ਕਰਨ ਲਈ ਵੀ ਕਿੰਨੀਆਂ ਮਹਿੰਗੀ ਮਹਿੰਗੀ ਕਰੀਮਸ ਆਉਂਦੀਆਂ, ਮੇਕਅਪ ਰਿਮੂਵਰ ਆਉਂਦੇ ਨੇ, ਤਾਂ ਤੁਸੀਂ ਸਿਰਫ ਇੱਕ ਨਾਰੀਅਲ ਦੇ ਤੇਲ ਨਾਲ ਵੀ ਅਗਰ ਆਪਣੇ ਫੇਸ ਦਾ ਮੇਕਅਪ ਜੋ ਹੈ ਰਿਮੂਵ ਕਰਦੇ ਹੋ ਤਾਂ ਇਸ ਦੇ ਨਾਲ ਜੋ ਹੈ ਤੁਹਾਡਾ ਫੇਸ ਜੋ ਹੈ ਬਹੁਤ ਅੱਛਾ। ਇੱਕ ਤਾਂ ਇਸ ਨੂੰ ਨਾਰੀਅਲ ਦੇ ਤੇਲ ਨਾਲ ਜਦੋਂ ਤੁਸੀਂ ਪੂੰਝੋਗੇ ਕਈ ਤਰ੍ਹਾਂ ਦੇ ਕੈਮੀਕਲਸ ਤੋਂ ਤੁਸੀਂ ਬਚ ਜਾਂਦੇ ਹੋ, ਕਿਉਂਕਿ ਜਿਹੜੇ ਮਾਰਕੀਟ ਵਿੱਚ ਕਈ ਪ੍ਰੋਡਕਟਸ ਆਉਂਦੇ ਨੇ ਮੇਕਅਪ ਰਿਮੂਵ ਕਰਨ ਲਈ, ਕਈ ਹਾਰਮਫੁਲ ਕੈਮੀਕਲਸ ਉਸ ਦੇ ਵਿੱਚ ਪਾਏ ਜਾਂਦੇ ਨੇ। ਸੋ ਨਾਰੀਅਲ ਦੇ ਤੇਲ ਨਾਲ ਜਦੋਂ ਇੱਕ ਵਾਰ, ਦੋ ਵਾਰ, ਤੁਸੀਂ ਦੋ ਤਿੰਨ ਵਾਰ ਇਹਨੂੰ ਫੇਸ ਤੇ ਲਗਾ ਕੇ ਕਲੀਨ ਕਰ ਲੈਂਦੇ ਹੋ ਤਾਂ ਚੰਗੀ ਸਿਹਤਮੰਦ ਚੀਜ਼ ਹੀ ਤੁਹਾਡੀ ਸਕਿਨ ਨੂੰ ਮਿਲਣ ਜਾ ਰਹੀ ਹੈ। ਸੋ ਫਿਰ ਤੋਂ ਕਹੂੰਗੀ, ਆਇਲੀ ਸਕਿਨ ਵਾਲੇ ਜੋ ਹੈ, ਜੇਕਰ ਤੁਸੀਂ ਨਾਰੀਅਲ ਦੇ ਤੇਲ ਨੂੰ, ਕੋਕੋਨਟ ਆਇਲ ਨੂੰ ਯੂਜ਼ ਕਰਦੇ ਹੋ, ਤਾਂ ਉਸ ਨੂੰ ਬਾਅਦ ਵਿੱਚ ਇੱਕ ਅੱਛੇ ਕਲੀਨਜ਼ਰ ਦੇ ਨਾਲ ਜ਼ਰੂਰ ਸਾਫ਼ ਕਰ ਲੈਣਾ ਹੈ, ਤਾਂ ਕਿ ਤੁਹਾਡੇ ਪੋਰਸ ਬਿਲਕੁਲ ਬੰਦ ਨਾ ਹੋਣ ਇਸ ਦੇ ਨਾਲ। ਬਾਕੀ ਅਗਰ ਅਸੀਂ ਗੱਲ ਕਰੀਏ, ਸਿਰਫ ਸਾਡੀ ਸਕਿਨ ਦੇ ਲਈ ਹੀ ਨਹੀਂ, ਸਾਡੀ ਬਾਡੀ ਤੇ ਕੋਈ ਵੀ ਸਕਿਨ ਡਿਸੀਜ਼ ਅਗਰ ਹੋ ਗਿਆ, ਲਾਈਕ ਐਗਜ਼ੀਮਾ ਦੀ ਆਪਾਂ ਗੱਲ ਕਰ ਲਈਏ, ਡਰਮੇਟਾਈਟਿਸ ਦੀ ਗੱਲ ਕਰ ਲਈਏ, ਸੋਰਾਇਸਿਸ ਦੀ ਗੱਲ ਕਰ ਲਈਏ, ਉੱਥੇ ਵੀ ਨਾਰੀਅਲ ਦੇ ਤੇਲ ਦੀਆਂ ਜਿਹੜੀਆਂ anti bacterial, anti fungal ਪ੍ਰੋਪਰਟੀਆਂ ਨੇ, ਇਹ ਬਹੁਤ ਮਦਦ ਕਰਦੀਆਂ ਨੇ। ਕਿਸੇ ਵੀ ਸਕਿਨ ਪ੍ਰੋਬਲਮ ਦੇ ਵਿੱਚ ਜੋ ਹੈ ਨਾਰੀਅਲ ਦੇ ਤੇਲ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਸਾਡੇ ਬਾਡੀ ਦੇ, ਸਾਡੇ ਸਕਿਨ ਦੇ ਜਿਹੜੇ ਨੈਚੁਰਲ ਪੀਐਚ ਲੈਵਲ ਨੂੰ ਮੇਨਟੇਨ ਕਰ ਸਕਦਾ ਹੈ ਨਾਰੀਅਲ ਦਾ ਤੇਲ। ਅੱਗੋਂ ਆਪਾਂ ਹੇਅਰ ਹੇਅਰਸ ਦੀ ਵੀ ਗੱਲ ਕਰ ਲਈਏ, ਜਿਨ੍ਹਾਂ ਦੇ ਬਹੁਤ ਜ਼ਿਆਦਾ ਡਰਾਈ ਹੇਅਰ ਨੇ, ਬਾਲ ਬਹੁਤ ਜ਼ਿਆਦਾ ਝੜਦੇ ਹੀ ਰਹਿੰਦੇ ਨੇ, ਦੋ ਮੂੰਹੇ ਬਾਲ ਹੋ ਰਹੇ ਨੇ, ਤਾਂ ਤੁਸੀਂ ਆਪਣੀ ਰੂਟਸ ਨੂੰ ਮਜ਼ਬੂਤ ਕਰਨ ਲਈ, ਉਹਨਾਂ ਨੂੰ ਵਧੀਆ ਪੋਸ਼ਣ ਦੇਣ ਦੇ ਲਈ ਵੀ ਨਾਰੀਅਲ ਦਾ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਸਟਾਰਟਿੰਗ ਵਿੱਚ ਗੱਲ ਕੀਤੀ ਸੀ, ਵਿਟਾਮਿਨ ਏ ਹੈ, ਵਿਟਾਮਿਨ ਸੀ ਹੈ, ਵਿਟਾਮਿਨ ਏ ਹੈ, ਵਿਟਾਮਿਨ ਈ ਹੈ ਔਰ ਨਾਲ ਦੇ ਨਾਲ ਲੌਰਿਕ ਐਸਿਡ ਹੈ ਇਸ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਨਾਲ। ਤਾਂ ਤੁਸੀਂ ਜਦੋਂ ਆਪਣੇ ਹੇਅਰਸ ਦੇ ਵਿੱਚ ਲਗਾਉਂਦੇ ਹੋ, ਇਸ ਦੇ ਨਾਲ ਮਸਾਜ ਕਰਦੇ ਹੋ ਰੈਗੂਲਰ, ਜਦੋਂ ਤੁਸੀਂ ਇਸ ਨੂੰ ਆਪਣੇ ਹੇਅਰਸ ਤੇ ਲਗਾਉਂਦੇ ਹੋ ਨਾ, ਤਾਂ ਤੁਹਾਡੇ ਵਾਲ ਮਜ਼ਬੂਤ ਹੋ ਜਾਂਦੇ ਨੇ, ਕਿਉਂਕਿ ਆਪਾਂ ਕਈ ਵਾਰੀ ਬਹੁਤ ਜ਼ਿਆਦਾ ਹੇਅਰ ਸਟਾਈਲਸ ਬਣਾਉਣ ਦੇ ਲਈ ਕਈ ਸਪਰੇਜ਼ ਜਾਂ ਕਈ ਕਲਰ ਬਹੁਤ ਜ਼ਿਆਦਾ ਕੈਮੀਕਲਸ ਯੂਜ਼ ਕਰਵਾ ਕਰਦੇ ਨੇ, ਉਸ ਦੇ ਲਈ ਤੇਲ ਤੇਲ ਲਗਾਉਂਦੇ ਹੀ ਨਹੀਂ ਹੈ, ਤਾਂ ਜੋ ਤੁਹਾਡੇ ਹੇਅਰਸ ਆ ਬੇਜਾਨ ਹੋ ਕੇ ਝੜਨੇ ਸ਼ੁਰੂ ਹੋ ਜਾਂਦੇ ਨੇ। ਸੋ ਜਿੰਨਾ ਜ਼ਿਆਦਾ ਅਗਰ ਤੁਸੀਂ ਆਪਣੇ ਹੇਅਰਸ ਤੇ ਕੈਮੀਕਲ ਕੁਝ ਕਰਵਾ ਰਹੇ ਹੋ, ਚਾਹੇ ਸਟ੍ਰੇਟਨਿੰਗ ਕਰ ਰਹੇ ਹੋ, ਚਾਹੇ ਕੋਈ ਹੇਅਰ ਸਟਾਈਲ ਕਰਨ ਲਈ ਗਰਮ ਰੋਡ ਯੂਜ਼ ਕਰ ਰਹੇ ਹੋ ਕਰਲੀ ਕਰਨ ਦੇ ਲਈ ਹੇਅਰਸ ਨੂੰ, ਜਾਂ ਹੇਅਰ ਕਲਰਿੰਗ ਕਰਵਾ ਰਹੇ ਹੋ ਜਿਹਦੇ ਵਿੱਚ ਕਿ ਹੇਅਰਸ ਨੂੰ ਬਲੀਚ ਕਰ ਦਿੱਤਾ ਜਾਂਦਾ ਹੈ, ਸੋ ਉਸ ਦੇ ਨਾਲ ਵਾਲ ਜੋ ਹੈ ਡਰਾਈ ਹੋ ਕੇ ਝੜਨੇ ਸ਼ੁਰੂ ਹੋ ਜਾਂਦੇ ਨੇ। ਤਾਂ ਉੱਥੇ ਤੁਸੀਂ ਨਾਰੀਅਲ ਦੇ ਤੇਲ ਦੇ ਨਾਲ ਜੇਕਰ ਰੈਗੂਲਰ ਮਸਾਜ ਕਰਦੇ ਹੋ, ਤਾਂ ਤੁਹਾਡੇ ਵਾਲ ਜੋ ਹੈ ਹੈਲਦੀ ਰਹਿਣ ਵਾਲੇ ਨੇ। ਸੋ ਬਹੁਤ ਹੀ ਆਸਾਨ ਜਿਹੀ ਚੀਜ਼ਾਂ ਹਮੇਸ਼ਾ ਤੁਹਾਡੇ ਲਈ ਲੱਭ ਕੇ ਲਿਆਉਣੀ ਆ ਕਿ ਮਹਿੰਗੇ ਮਹਿੰਗੇ ਆਪਾਂ ਪ੍ਰੋਡਕਟਸ ਦੀ ਜਗ੍ਹਾ ਤੇ ਘਰ ਦੇ ਵਿੱਚ ਹੀ ਕੁਝ ਚੀਜ਼ਾਂ ਨੂੰ ਅਪਣਾ ਲਈਏ, ਜਿਹਦੇ ਢੇਰ ਸਾਰੇ ਫਾਇਦੇ ਨੇ, ਤੇ ਅਸੀਂ ਆਪਣੇ ਆਪ ਨੂੰ ਖੂਬਸੂਰਤ ਬਣਾ ਸਕਦੇ ਹਾਂ ਤੇ ਆਪਣੀ ਲਾਈਫ ਨੂੰ ਹੈਲਦੀ ਬਣਾ ਸਕਦੇ ਹਾਂ। I hope ਅੱਜ ਦੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਅਗਰ ਤੁਸੀਂ ਹੁਣ ਤੱਕ ਵੀ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।